ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਲੇਟ ਲੱਗਣ ਵਾਲੀਆਂ ਵੈਰਾਈਟੀਆਂ ਦਾ ਕੰਮ, ਘੱਟ ਸਮੇਂ ਵਿੱਚ ਪੱਕ ਕੇ ਤਿਆਰ ਹੋਣ ਵਾਲੀਆਂ ਵੈਰਾਈਟੀਆਂ ਦੀ ਟਰਾਂਸਪਲਾਂਟਿੰਗ ਦਾ ਕੰਮ ਪੀਕ ਪੁਆਇੰਟ ਉੱਤੇ ਚੱਲ ਰਿਹਾ ਹੈ ਅਤੇ ਬਹੁਤੇ ਕਿਸਾਨ ਭਰਾ 1847, 1509, 1692 ਅਤੇ PR 126 ਵੈਰਾਈਟੀਆਂ ਵਿੱਚੋਂ ਇੱਕ ਵੈਰਾਈਟੀ ਦੀ ਚੋਣ ਕਰਕੇ ਆਪਣੇ ਖੇਤਾਂ ਵਿੱਚ ਪਨੀਰੀ ਨੂੰ ਟਰਾਂਸਪਲਾਂਟ ਕਰ ਰਹੇ ਆ। ਜੇ ਤੁਸੀਂ ਸ਼ਾਰਟ ਟਰਮ ਵਾਲੀਆਂ ਵੈਰਾਈਟੀਆਂ ਦੀ ਚੋਣ ਕਰਕੇ ਆਪਣੇ ਖੇਤ ਵਿੱਚ ਪਨੀਰੀ ਟਰਾਂਸਪਲਾਂਟ ਕਰਨ ਜਾ ਰਹੇ ਹੋ ਤਾਂ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਜੇ ਤੁਹਾਡੇ ਕੋਲੇ ਆਪਣੀ ਪਨੀਰੀ ਲਗਾਈ ਹੋਈ ਹੈ ਤਾਂ ਉਹ ਪਨੀਰੀ ਦੀ ਤੁਹਾਨੂੰ ਉਮਰ ਪਤਾ ਹੀ ਹੋਣੀ ਜ਼ਰੂਰੀ ਹੈ। ਤੁਸੀਂ 25 ਦਿਨਾਂ ਦੀ ਕੱਚੀ ਪਨੀਰੀ ਦੀ ਟਰਾਂਸਪਲਾਂਟਿੰਗ ਕਰਨ ਦੀ ਕੋਸ਼ਿਸ਼ ਕਰੋ ਕਿਸਾਨ ਭਰਾਵੋ। ਜੇ ਤੁਹਾਡੀ ਪਨੀਰੀ 30 ਦਿਨਾਂ ਦੀ ਹੋ ਚੁੱਕੀ ਹੈ ਤਾਂ ਉਹਦੇ ਉੱਤੋਂ 2 ਇੰਚ ਟੂਸੇ ਤੋੜ ਕੇ ਪਨੀਰੀ ਨੂੰ ਕੱਚੀ ਹਾਲਤ ਵਿੱਚ ਖੇਤ ਵਿੱਚ ਟਰਾਂਸਪਲਾਂਟ ਕਰੋ ਤਾਂ ਕਿ ਤੁਹਾਡੇ ਖੇਤ ਵਿੱਚ ਜਾ ਕੇ ਉਹ ਬੂਟਾ ਜਲਦੀ ਚੱਲ ਪਵੇ ਅਤੇ ਆਪਣੇ ਟਿੱਲਰਾਂ ਦਾ ਵਿਕਾਸ ਕਰਨਾ ਸ਼ੁਰੂ ਕਰ ਦੇਵੇ, ਤੁਹਾਨੂੰ ਕਿਸੇ ਵੀ ਪ੍ਰੋਡਕਟ ਦੀ ਵਰਤੋਂ ਨਾ ਕਰਨੀ ਪਵੇ। ਅਤੇ ਇਸ ਸਾਲ ਗਰਮੀ ਜ਼ਿਆਦਾ ਪੈਣ ਦੇ ਕਾਰਨ ਕਈ ਕਿਸਾਨ ਭਰਾਵਾਂ ਦੀਆਂ ਪਨੀਰੀਆਂ ਖਰਾਬ ਹੋ ਗਈਆਂ ਸੀ। ਜੇ ਤੁਹਾਡੇ ਕੋਲੇ ਪਨੀਰੀ ਨਹੀਂ ਹੈਗੀ, ਤੁਸੀਂ ਕਿਸੇ ਗਵਾਂਢੀ ਤੋਂ ਜਾਂ ਕਿਸੇ ਰਿਸ਼ਤੇਦਾਰ ਤੋਂ ਪਨੀਰੀ ਲੈ ਕੇ ਲਾ ਰਹੇ ਹੋ ਤਾਂ ਉਹਦੀ ਉਮਰ ਜ਼ਰੂਰ ਨੋਟ ਕਰੋ, ਕਿਉਂਕਿ ਜੇ ਤੁਸੀਂ ਪੱਕੀ ਪਨੀਰੀ ਪੁੱਟ ਕੇ ਆਪਣੇ ਖੇਤ ਵਿੱਚ ਲਗਾ ਦਿਓਗੇ ਤਾਂ ਉਹਨੇ ਤੁਹਾਡੇ ਖੇਤ ਵਿੱਚ ਚੰਗਾ ਬੂਟਾ ਨਹੀਂ ਬਣਾਉਣਾ। ਤੁਸੀਂ ਪੱਕੜ ਪਨੀਰੀ ਨੂੰ ਦੇਖ ਕੇ ਜਦੋਂ ਉਹਦੀ ਗਰੋਥ ਨਾ ਹੋਈ ਤਾਂ ਫਿਰ ਤੁਸੀਂ ਬਾਜ਼ਾਰ ਵਿੱਚੋਂ ਲੈ ਕੇ ਪ੍ਰੋਡਕਟਾਂ ਦੀ ਵਰਤੋਂ ਕਰੋਗੇ, ਜਿਹਦੇ ਨਾਲ ਤੁਹਾਡੀ ਜੇਬ ਦਾ ਖਰਚ ਵੱਧ ਜਾਵੇਗਾ। ਅਤੇ ਦੂਜੀ ਗੱਲ, ਤੁਸੀਂ ਉਹਨਾਂ ਬੀਜਾਂ ਦੀ ਚੋਣ ਕਰੋ ਜਿਨ੍ਹਾਂ ਨੇ ਬੀਜ ਤੋਂ ਬੀਜ ਦਾ ਸਮਾਂ 120 ਦਿਨ ਦਾ ਲੈਣਾ ਹੁੰਦਾ ਹੈ, ਜਿਨ੍ਹਾਂ ਬੀਜਾਂ ਨੇ ਤੁਹਾਡੇ ਖੇਤ ਵਿੱਚ ਟਰਾਂਸਪਲਾਂਟਿੰਗ ਕਰਨ ਤੋਂ ਬਾਅਦ 90 ਦਿਨਾਂ ਵਿੱਚ ਪੱਕ ਕੇ ਕਟਾਈ ਲਈ ਤਿਆਰ ਹੋ ਜਾਵੇ, ਕਿਉਂਕਿ ਬਹੁਤੇ ਕਿਸਾਨ ਭਰਾਵਾਂ ਕੋਲੇ ਹੋਰ ਬੀਜਾਂ ਦੀ ਪਨੀਰੀ ਖੇਤ ਵਿੱਚ ਖੜੀ ਹੁੰਦੀ ਹੈ, ਜਿਨ੍ਹਾਂ ਨੇ ਅੱਜ ਤੋਂ 15 ਦਿਨ ਪਹਿਲਾਂ ਝੋਨੇ ਦੀ ਟਰਾਂਸਪਲਾਂਟਿੰਗ ਕਰ ਦਿੱਤੀ, 10 ਦਿਨ ਪਹਿਲਾਂ ਝੋਨੇ ਦੀ ਟਰਾਂਸਪਲਾਂਟਿੰਗ ਕਰ ਦਿੱਤੀ, ਉਹਨਾਂ ਕੋਲੇ ਬਚੀ ਪਨੀਰੀ ਖੜੀ ਹੁੰਦੀ ਹੈ ਅਤੇ ਬਹੁਤੇ ਕਿਸਾਨ ਭਰਾ ਕੁਝ ਪੈਸੇ ਬਚਾਉਣ ਦੇ ਚੱਕਰ ਵਿੱਚ ਉਹ ਪੱਕੀ ਪਨੀਰੀ ਹੀ ਲੈ ਕੇ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰ ਦਿੰਦੇ ਆ। ਪੱਕੀ ਪਨੀਰੀ ਖੇਤ ਵਿੱਚ ਟਰਾਂਸਪਲਾਂਟ ਕਰਨ ਤੋਂ ਬਾਅਦ ਉਹਨਾਂ ਨੂੰ ਦੋ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਪਹਿਲੀ ਸਮੱਸਿਆ ਤਾਂ ਇਹ ਹੁੰਦੀ ਹੈ ਕਿ ਪੱਕੀ ਪਨੀਰੀ ਦੇ ਲੱਗਣ ਦੇ ਕਾਰਨ ਖੇਤ ਵਿੱਚ ਪਨੀਰੀ ਚਲਾਉਣ ਵਿੱਚ ਦਿੱਕਤ ਆਉਂਦੀ ਹੈ, ਜ਼ਿਆਦਾ ਖਾਦਾਂ ਦੀ ਵਰਤੋਂ, ਜ਼ਿਆਦਾ ਪ੍ਰੋਡਕਟਾਂ ਦੀ ਵਰਤੋਂ ਕਰਨੀ ਪੈਂਦੀ ਹੈ। ਅਤੇ ਦੂਜੀ ਸਮੱਸਿਆ ਇਹ ਹੈ ਕਿ ਉਹ ਬੀਜ ਕਟਾਈ ਲਈ ਤਿਆਰ ਨਹੀਂ ਹੁੰਦਾ, ਉਹ ਆਪਣੀ ਅਗਲੀ ਫਸਲ ਜੇ ਕਣਕ ਦੀ ਲਾਉਣੀ ਹੈ ਉਹਨੂੰ ਲੇਟ ਕਰ ਦਿੰਦਾ ਹੈ ਅਤੇ ਜਦੋਂ ਆਪਾਂ ਕਟਾਈ ਕਰਦੇ ਹਾਂ ਉਹਦੀ ਸਿੱਲ ਜ਼ਿਆਦਾ ਹੋਣ ਦੇ ਕਾਰਨ ਉਸ ਟਾਈਮ ਆਪਾਂ ਨੂੰ ਜ਼ਿਆਦਾ ਕਾਟ ਦੇਣੀ ਪੈਂਦੀ ਹੈ, ਜ਼ਿਆਦਾ ਕਾਟ ਉੱਤੇ ਆਪਾਂ ਨੂੰ ਝੋਨੇ ਦੀ ਸੇਲ ਕਰਨੀ ਪੈਂਦੀ ਹੈ। ਤੀਜੀ ਗੱਲ ਕਿਸਾਨ ਭਰਾਵੋ, ਜੇ ਤੁਹਾਡੇ ਕੋਲੇ ਪਨੀਰੀ ਨਹੀਂ ਹੈਗੀ ਤਾਂ ਤੁਸੀਂ ਮੁੱਲ ਲੈ ਕੇ ਪਨੀਰੀ ਲਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੇ ਤੁਸੀਂ ਮੁੱਲ ਪਨੀਰੀ ਖਰੀਦਣ ਉੱਤੇ 3000 ਤੋਂ ਲੈ ਕੇ 3500 ਰੁਪਇਆ ਖਰਚ ਵੀ ਕਰ ਦਿਓਗੇ ਤਾਂ ਤੁਹਾਡੇ ਖੇਤ ਵਿੱਚ ਕੱਚੀ ਪਨੀਰੀ ਲੱਗਣ ਦੇ ਕਾਰਨ ਤੁਹਾਨੂੰ ਚੰਗਾ ਝਾੜ ਦੇ ਜਾਵੇਗੀ ਅਤੇ ਘੱਟ ਖਰਚੇ ਨਾਲ, ਘੱਟ ਮਿਹਨਤ ਨਾਲ, ਘੱਟ ਟੈਨਸ਼ਨ ਨਾਲ ਉਹ ਪਨੀਰੀ ਆਪਣੇ ਖੇਤ ਵਿੱਚ ਚੰਗਾ ਝਾੜ ਦੇ ਕੇ ਚੰਗੇ ਮੁਨਾਫੇ ਵਿੱਚ ਆਪਣਾ ਵਾਧਾ ਕਰ ਜਾਵੇਗੀ। ਅਤੇ ਬਹੁਤੇ ਕਿਸਾਨ ਭਰਾ PR 126 variety ਦੀ ਚੋਣ ਕਰਕੇ ਹੀ ਆਪਣੇ ਖੇਤ ਵਿੱਚ ਪਨੀਰੀ ਦੀ ਟਰਾਂਸਪਲਾਂਟਿੰਗ ਕਰਦੇ ਆ। ਜੇ ਕਿਸਾਨ ਭਰਾਵੋ, ਤੁਸੀਂ ਵੀ ਹਰਮਨ ਪਿਆਰੀ ਵੈਰਾਈਟੀ PR 126 ਦੀ ਚੋਣ ਕਰਕੇ ਆਪਣੇ ਖੇਤ ਵਿੱਚ ਇਹ ਵੈਰਾਈਟੀ ਟਰਾਂਸਪਲਾਂਟ ਕਰਨ ਜਾ ਰਹੇ ਹੋ, ਤਾਂ ਕੁਝ ਗੱਲਾਂ ਦਾ ਧਿਆਨ ਤੁਸੀਂ ਜ਼ਰੂਰ ਰੱਖੋ ਕਿ ਤੁਸੀਂ ਅੱਧਾ ਗੱਟਾ ਯੂਰੀਆ ਟਰਾਂਸਪਲਾਂਟਿੰਗ ਦੇ ਸਮੇਂ, ਤੁਸੀਂ ਕੱਦੂ ਕਰਨ ਦੇ ਸਮੇਂ ਵਰਤ ਸਕਦੇ ਹੋ। ਕਿਸਾਨ ਭਰਾਵੋ, ਜੇ ਤੁਸੀਂ ਅੱਧਾ ਗੱਟਾ ਯੂਰੀਆ PR 126 variety ਵਿੱਚ ਵਰਤਦੇ ਹੋ, ਇਹਦੇ ਨਾਲ ਜਦੋਂ ਆਪਾਂ PR 126 variety ਦੀ ਪਨੀਰੀ ਟਰਾਂਸਪਲਾਂਟ ਕਰਦੇ ਹਾਂ ਤਾਂ ਉਹਨੂੰ ਜੋ 8 ਦਿਨ ਕਈ ਵਾਰੀ ਮੱਚ ਕੇ ਝੋਨਾ ਚੱਲਣ ਵਾਲੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਉਹ ਆਪਾਂ ਨੂੰ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਬਾਰਿਸ਼ ਨਾ ਹੋਣ ਦੇ ਕਾਰਨ ਟਰਾਂਸਪਲਾਂਟਿੰਗ ਕਰਨ ਤੋਂ ਬਾਅਦ ਬੂਟੇ ਨੂੰ ਦੁਬਾਰਾ ਚੱਲਣ ਵਿੱਚ 8 ਦਿਨ ਦਾ ਸਮਾਂ ਲੱਗ ਜਾਂਦਾ ਹੈ ਅਤੇ ਜ਼ਿਆਦਾ ਗਰਮੀ ਹੋਣ ਦੇ ਕਾਰਨ ਬੂਟੇ ਸੁੱਕਣ ਵਾਲੀ ਜੋ ਸਮੱਸਿਆ ਆਪਾਂ ਨੂੰ ਆਉਂਦੀ ਹੈ, ਬੂਟੇ ਮਰਨ ਵਾਲੀ ਸਮੱਸਿਆ ਜੋ ਆਉਂਦੀ ਹੈ, ਉਹ ਸਮੱਸਿਆ ਵੀ ਆਪਾਂ ਨੂੰ ਘੱਟ ਦੇਖਣ ਨੂੰ ਮਿਲੇਗੀ। ਅਤੇ ਕਿਸਾਨ ਭਰਾਵੋ, ਸ਼ਾਰਟ ਟਰਮ ਵਾਲੀਆਂ ਵੈਰਾਈਟੀਆਂ ਦੇ ਵਿੱਚ ਤੁਸੀਂ 30 ਤੋਂ 32 ਦਿਨਾਂ ਦੇ ਵਿੱਚ ਹੀ ਯੂਰੀਆ ਦੀ ਪੂਰਤੀ ਕਰ ਦੇਣੀ ਹੈ। ਤੇ ਜੇ ਆਪਾਂ PR 126 ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਸੀਂ ਯੂਰੀਆ ਦੀ ਖਾਦਾਂ ਦੀ ਵਰਤੋਂ ਉਸ ਹਿਸਾਬ ਨਾਲ ਕਰ ਲੈਣੀ ਹੈ ਜੋ ਤੁਸੀਂ ਮਿੱਟੀ ਟੈਸਟ ਦੇ ਆਧਾਰ ਤੇ। ਜੇ ਤੁਸੀਂ ਮਿੱਟੀ ਟੈਸਟ ਨਹੀਂ ਕਰਵਾਈ ਹੋਈ ਤਾਂ ਤੁਸੀਂ ਜਿਵੇਂ ਪਿਛਲੇ ਸਾਲ ਵਿੱਚ ਆਪਣੇ ਖੇਤ ਵਿੱਚ ਖਾਦਾਂ ਦੀ ਵਰਤੋਂ ਕਰਦੇ ਹੋ, ਖਾਦਾਂ ਦਾ ਬੈਲੈਂਸ ਕਰਦੇ ਹੋ, ਉਸੇ ਤਰ੍ਹਾਂ ਹੀ ਤੁਸੀਂ 30 ਤੋਂ 32 ਦਿਨਾਂ ਵਿੱਚ ਖਾਦਾਂ ਦੀ ਪੂਰਤੀ ਕਰ ਦਿਓ ਤਾਂ ਕਿ ਤੁਹਾਡੇ ਝੋਨਾ ਚੰਗਾ ਬੂਟਾ, ਚੰਗਾ ਜੁੱਸਾ ਬਣਾ ਕੇ ਆਪਣਾ ਬੰਪਰ ਝਾੜ ਤੁਹਾਨੂੰ ਪ੍ਰਦਾਨ ਕਰ ਸਕੇ, ਦੇ ਸਕੇ। ਅਤੇ ਜੇ ਕਿਸਾਨ ਭਰਾਵੋ, ਤੁਸੀਂ ਬਾਸਮਤੀ ਵੈਰਾਈਟੀਆਂ 1692, 1847 ਜਾਂ 1509 ਵਿੱਚੋਂ ਕੋਈ ਵੀ ਵੈਰਾਈਟੀ ਆਪਣੇ ਖੇਤ ਵਿੱਚ ਲਗਾਈ ਹੋਈ ਆ ਤਾਂ ਇਹਦੇ ਵਿੱਚ ਖਾਦਾਂ ਦੀ ਘੱਟ ਵਰਤੋਂ ਕਰਨੀ ਹੈ, ਆਪਾਂ ਨਾਈਟ੍ਰੋਜਨ ਦੀ ਵਰਤੋਂ ਘੱਟ ਕਰਨੀ ਹੈ, ਕਿਉਂਕਿ ਜ਼ਿਆਦਾ ਖਾਦਾਂ ਦੀ ਵਰਤੋਂ ਕਰਨ ਦੇ ਨਾਲ ਇਹਦੇ ਵਿੱਚ ਬਿਮਾਰੀਆਂ ਦਾ ਅਟੈਕ ਜ਼ਿਆਦਾ ਆਉਂਦਾ ਹੈ। ਤੁਸੀਂ 1509, 1692, 1847 ਵਿੱਚ ਵੱਧ ਤੋਂ ਵੱਧ 90 ਕਿਲੋ ਯੂਰੀਆ ਦੀ ਵਰਤੋਂ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਚੰਗਾ ਰਿਜ਼ਲਟ ਮਿਲੇਗਾ ਅਤੇ ਤੁਹਾਡੀ ਫਸਲ ਚੰਗਾ ਝਾੜ ਦੇ ਕੇ ਜਾਵੇਗੀ ਅਤੇ ਘੱਟ ਖਰਚਾ ਉਹਦੇ ਉੱਤੇ ਹੋਵੇਗਾ। ਅਤੇ ਸ਼ਾਰਟ ਟਰਮ ਵਿੱਚ ਲੱਗਣ ਵਾਲੀਆਂ ਵੈਰਾਈਟੀਆਂ ਦਾ ਆਪਾਂ ਨੂੰ ਖਾਸ ਧਿਆਨ ਰੱਖਣਾ ਪੈਂਦਾ ਹੈ ਕਿਸਾਨ ਭਰਾਵੋ, ਕਿਉਂਕਿ ਜੇ ਆਪਾਂ ਇਹਨਾਂ ਵੈਰਾਈਟੀਆਂ ਵਿੱਚ ਕੋਈ ਵੀ ਸਮੱਸਿਆ ਟਰਾਂਸਪਲਾਂਟਿੰਗ ਕਰਨ ਤੋਂ ਬਾਅਦ ਆ ਜਾਂਦੀ ਹੈ ਤਾਂ ਇਹਨਾਂ ਦਾ ਜੋ ਟਿਲਰਿੰਗ ਬਣਾਉਣ ਦਾ ਸਮਾਂ ਹੁੰਦਾ, ਉਹ ਬਿਮਾਰੀ ਦੇ ਨਾਲ ਨਜਿੱਠਣ ਵਿੱਚ ਹੀ ਟੱਪ ਜਾਂਦਾ ਹੈ। ਜੇ ਕਿਸਾਨ ਭਰਾਵੋ, ਤੁਹਾਡੇ ਟਰਾਂਸਪਲਾਂਟਿੰਗ ਕਰਨ ਤੋਂ 10 ਤੋਂ 15 ਦਿਨਾਂ ਬਾਅਦ ਇੱਕ ਵਾਰੀ ਤੁਹਾਡੀ ਝੋਨੇ ਦੀ ਫਸਲ ਪੀਲੀ ਪੈ ਜਾਂਦੀ ਹੈ ਜਾਂ ਉਹਦੀ ਗਰੋਥ ਰੁਕ ਜਾਂਦੀ ਹੈ ਤਾਂ ਉਹਨੇ ਚੰਗੇ ਟਿੱਲਰ ਬਣਾ ਕੇ ਆਪਣਾ ਚੰਗਾ ਬੂਟਾ ਨਹੀਂ ਬਣਾਉਣਾ। ਸੋ ਟਾਈਮ ਤੋਂ ਪਹਿਲਾਂ ਹੀ ਸਾਰੀਆਂ ਖਾਦਾਂ ਦਾ ਬੈਲੈਂਸ ਕਰੋ ਅਤੇ ਉਹਦੇ ਬਿਮਾਰੀਆਂ ਦਾ ਧਿਆਨ ਰੱਖੋ ਤਾਂ ਕਿ ਤੁਹਾਡੀ ਝੋਨੇ ਦੀ ਫਸਲ ਚੰਗਾ ਝਾੜ, ਚੰਗਾ ਮੁਨਾਫਾ ਤੁਹਾਨੂੰ ਦੇ ਸਕੇ। ਅਤੇ ਜੇ ਕੋਈ ਵੀ ਹੋਰ ਤੁਸੀਂ ਵੈਰਾਈਟੀ ਆਪਣੇ ਖੇਤ ਵਿੱਚ ਲਗਾ ਚੁੱਕੇ ਹੋ, ਤੁਸੀਂ ਕੋਈ ਲੰਮੇ ਟਾਈਮ ਵਾਲੀ ਵੈਰਾਈਟੀ ਲਾਈ ਹੋਈ ਹੈ, ਤਾਂ ਉਹਨਾਂ ਵਿੱਚ ਵੀ ਖਾਦਾਂ ਦੀ, ਨਾਈਟ੍ਰੋਜਨ ਦੀ ਵਰਤੋਂ ਜ਼ਿਆਦਾ ਨਾ ਕਰੋ, ਕਿਉਂਕਿ ਪਿਛਲੇ ਸਮੇਂ ਵਿੱਚ ਆਪਾਂ ਨੂੰ ਪੱਤਾ ਲਵੇਟ ਵਾਲੀ ਸਮੱਸਿਆ ਦਾ ਸਾਹਮਣਾ ਵੱਡੇ ਪੈਮਾਨੇ ਉੱਤੇ, ਵੱਡੇ ਪੱਧਰ ਉੱਤੇ ਕਰਨਾ ਪਿਆ ਸੀ, ਜਿਹਦੇ ਕਰਕੇ ਆਪਣੀ ਝੋਨੇ ਦੀ ਫਸਲ ਵਿੱਚ ਵੱਡਾ ਘਾਟਾ ਦੇਖਿਆ ਗਿਆ ਸੀ। ਇਹ ਸਮੱਸਿਆ ਉਹਨਾਂ ਖੇਤਾਂ ਵਿੱਚ ਆਈ ਸੀ ਜਿਨ੍ਹਾਂ ਕਿਸਾਨ ਭਰਾਵਾਂ ਨੇ ਓਵਰ ਨਾਈਟ੍ਰੋਜਨ ਦੀ ਵਰਤੋਂ ਕੀਤੀ ਸੀ ਅਤੇ ਓਵਰ ਨਾਈਟ੍ਰੋਜਨ ਦੀ ਵਰਤੋਂ ਹੋਣ ਦੇ ਕਾਰਨ ਬਿਮਾਰੀਆਂ ਦਾ ਅਟੈਕ ਜ਼ਿਆਦਾ ਆਪਣੀ ਝੋਨੇ ਦੀ ਫਸਲ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।